ਤੇ ਉਹ ਬਨੇਰੇ ਤੋਂ ਸਾਹਮਣੇ ਇਹਨਾਂ ਫੇਰ ਸਾਡੇ ਤੇ ਗੋਲੀ ਚਲਾਉਣੀ ਸ਼ੁਰੂ ਕਰ ਦਿੱਤੀ। ਗੋਲੀਆਂ ਚਲਾਈਆਂ, ਉਹਦੇ ਵਿੱਚ ਇੱਕ ਮੇਰੇ ਕੋਲ ਮੌਜੂਦਾ ਵੀਡੀਓ ਵੀ ਆ, ਜੋ ਮੇਰੀ ਵਾਈਫ ਸੀ ਉਹ ਵੀਡੀਓ ਬਣਾ ਰਹੀ ਸੀ। 18-19 ਦੇ ਵਿੱਚ ਮੇਰਾ ਸ਼ਾਦੀ ਹੋਈ, ਉਦੋਂ ਤੋਂ ਮੈਂ ਇਹ ਚੀਜ਼ ਤੋਂ ਤਰਸਦਾ ਆਉਂਦਿਆ ਸੀ, ਪਰ ਮੇਰੀ ਰੱਬ ਨੇ ਐਰਕੀ ਸੁਣੀ ਸੀ। ਕੋਈ 2-2.5 ਮਹੀਨੇ, 2 ਕੁ ਮਹੀਨੇ ਹੋਏ ਮੈਂ ਇਹ ਚੀਜ਼ ਨੂੰ ਤਰਸਦਾ ਤਰਸਦਾ, ਬਾਕੀ ਮੈਨੂੰ ਆਹ ਖੁਸ਼ੀ ਦਾ ਮੌਕਾ ਮਿਲਿਆ ਸੀ।
ਇਹਨੇ ਅੱਗੇ ਵੀ ਬੜੇ ਕਤਲ ਕੀਤੇ, ਦੋ ਮੇਰੇ ਘਰ ਦੇ ਕਰ ਗਿਆ ਵਾ। ਇਹਨੂੰ ਫਾਂਸੀ ਦਿੱਤੀ ਜਾਵੇ, ਮੈਂ ਇਹਨੂੰ ਵੇਖਣਾ ਨਹੀਂ ਬੋਵੀ ਨੂੰ ਚੋ।
ਤੇ ਮੁਲਜ਼ਮਾਂ ਵੱਲੋਂ ਫਾਇਰ ਕੀਤਾ ਗਿਆ ਸੀ। ਸਾਹਮਣੇ ਕਮਰਾ ਤੁਹਾਨੂੰ ਨਜ਼ਰ ਆਉਂਦਾ ਹੋਵੇਗਾ ਕਿ ਇੱਥੇ ਖੜੇ ਸਨ ਮੁਲਜ਼ਮ 3 ਤੋਂ 4, ਦੱਸਿਆ ਜਾ ਰਿਹਾ ਕਿ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਰਿਵਾਲਵਰ ਸਨ। ਤਾਂ ਸਾਹਮਣੇ ਉਤੋਂ ਹੀ ਇੱਥੇ ਫਾਇਰ ਦਾਗੇ ਜਾਂਦੇ ਨੇ। ਤਾਂ ਜੋ ਉਕਤ ਸੁਨੀਤਾ ਔਰਤ ਹੈ, ਉਹ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਦੀ ਹੈ ਇਹਨਾਂ ਮੁਲਜ਼ਮਾਂ ਦੀ ਕਿ ਇਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਕੈਮਰੇ ਵਿੱਚ ਕੈਦ ਕਰਾਂ, ਪਰ ਮੁਲਜ਼ਮ ਸਿੱਧੀ ਗੋਲੀ ਉਸ ਦੀ ਛਾਤੀ ਦੇ ਵਿੱਚ ਮਾਰਦੇ ਨੇ ਤਾਂ ਉਸ ਦੀ ਮੌਕੇ ਤੇ ਮੌਤ ਹੋ ਗਈ। ਤਾਂ ਹਾਲਾਂਕਿ ਪ੍ਰੈਗਨੈਂਟ ਸੀ ਉਹ ਵਿਚਾਰੀ। ਤਾਂ ਜਿਹੜਾ ਇੱਕ ਘਟਨਾਕ੍ਰਮ ਹੈ, ਸਾਰਾ ਇਲਾਕਾ ਇਸ ਨਾਲ ਕੰਬ ਚੁੱਕਾ ਹੈ। ਤਾਂ ਪਰਿਵਾਰ ਹੈ, ਸੋਗ ਦੀ ਲਹਿਰ ਹੈ। ਤਾਂ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਤਾਂ ਇੱਕ ਗਮਗੀਨ ਮਾਹੌਲ ਹੈ। ਪਰਿਵਾਰਕ ਮੈਂਬਰਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਕੀ ਅਜਿਹੀ ਦੁਸ਼ਮਣੀ ਸੀ ਕਿ ਇੱਕ ਔਰਤ ਜਾਂ ਉਸ ਤੇ ਕਹਿ ਸਕਦੇ ਹਾਂ ਕਿ ਜਿਹੜਾ ਬੱਚਾ ਦੁਨੀਆ ਵਿੱਚ ਨਹੀਂ ਸੀ ਆਇਆ, ਉਸ ਦਾ ਵੀ ਕਤਲ ਕਰ ਦਿੱਤਾ ਗਿਆ। ਤਾਂ ਮ੍ਰਿਤਕ ਮਹਿਲਾ ਦਾ ਪਤੀ ਹੈ ਰਾਜੂ, ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗੇ। ਹਾਂਜੀ ਰਾਜੂ, ਕੀ ਗੱਲਬਾਤ ਸੀ, ਆਖਿਰ ਕੀ ਅਜਿਹੀ ਕੋਈ ਦੁਸ਼ਮਣੀ ਸੀ ਪੁਰਾਣੀ ਜਾਂ ਕੀ ਸਾਰਾ ਘਟਨਾਕ੍ਰਮ, ਉਹ ਸਾਨੂੰ ਦੱਸੋ।
ਸਰ, ਮੇਰੀ ਕੋਈ ਦੁਸ਼ਮਣੀ ਨਹੀਂ ਸੀ। ਇਹ ਸਾਰੇ ਮਹੱਲੇ ਨਿਵਾਸੀਆਂ ਨੂੰ ਤੇ ਸਾਰੀ ਬਸਤੀ ਨੂੰ ਪਤਾ, ਮੇਰੀ ਕੋਈ ਇਹਦੇ ਨਾਲ ਪੁਰਾਣੀ ਰੰਜਿਸ਼ ਨਹੀਂ ਸੀ। ਇਹਨਾਂ ਹੀ ਕੀ ਕੋਈ ਸੱਜਣ ਸੀ ਮੈਨੂੰ ਮਿਲਣ ਆਏ ਸੀ, ਇਹ ਉਹਨਾਂ ਦੇ ਨਾਲ ਇਹਦੀ ਪੁਰਾਣੀ ਰੰਜਿਸ਼ ਸੀ। ਜਦੋਂ ਮੇਰੇ ਘਰ ਮਿਲ ਕੇ ਉਹ ਸੱਜਣ ਵਾਪਸ ਚਲੇ ਗਏ ਤੇ ਇਹਨਾਂ ਨੇ ਕਿਹਾ ਵੀ ਰਾਜੇ ਤੂੰ ਮੁੰਡੇ ਤੂੰ ਬੁਲਵਾਇਆ ਆ, ਇਹਨਾਂ ਨੂੰ ਬੁਲਾਇਆ। ਮੈਂ ਇਹਨਾਂ ਨੂੰ ਇਹ ਬੇਨਤੀ ਕੀਤੀ ਕਿ ਮੇਰੀ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਆ, ਮੇਰੇ ਨਾਲ ਬਸ ਮਿਲਣ ਹੀ ਆਏ ਮੈਨੂੰ ਤੇ ਮਿਲ ਕੇ ਚਲੇ ਗਏ। ਫਿਰ ਉਹਨਾਂ ਨੇ ਇਹਨੇ ਉਸ ਦਿਨ ਪਰਸੋਂ ਦੀ ਰਾਤ ਦੇ ਮੇਰੇ ਘਰੇ ਗੋਲੀਆਂ ਚਲਾਈਆਂ, ਉਸ ਦਿਨ ਵੀ ਹਿੱਟ ਰੋੜਾ ਚਲਾਇਆ। ਮੈਂ ਕੰਪਲੇਂਟ ਕੀਤੀ ਥਾਣੇ, ਥਾਣੇ ਕੰਪਲੇਂਟ ਕੀਤੀ, ਆਪਣੀ ਕੋਈ ਸੁਣਵਾਈ ਨਹੀਂ ਹੋਈ। ਇੱਕ 32 ਦੇ ਪਿਸਟਲ ਦਾ ਆਪਾਂ ਉਹਨਾਂ ਨੂੰ ਰੌਂਦ ਦਿੱਤਾ, ਇਹਨਾਂ ਨੂੰ ਖਾਲੀ ਕੈਪ ਦਿੱਤਾ। ਉਸ ਤੋਂ ਬਾਅਦ ਆਂਦੇ ਕੋਈ ਗੱਲ ਨਹੀਂ ਕਰਦੇ, ਗੱਲ ਕੋਈ ਗੱਲ ਨਹੀਂ ਹੋਈ। ਉਸ ਤੋਂ ਬਾਅਦ ਅਗਲੇ ਦਿਨ ਸਾਡਾ ਇਹ ਸਾਰੇ ਮਹੱਲੇ ਨਿਵਾਸੀਆਂ ਨੇ ਸਾਡਾ ਫੈਸਲਾ ਕਰਵਾ ਦਿੱਤਾ, ਬਹਿ ਬੁਹਾ ਕਰਾ ਦਿੱਤਾ। ਉਹ ਪੀਰਾਂ ਦੀ ਜਗ੍ਹਾ ਬਾਹਰ ਏ, ਉੱਥੇ ਬਹਿ ਬੁਹਾ ਕਰਾਤਾ। ਅਗਲੇ ਦਿਨ ਅਸੀਂ ਜਦੋਂ ਬਾਹਰ ਖੜੇ ਤਾਂ ਇਹ ਫੇਰ 5-7 ਜਣੇ ਆ ਕੇ ਸਾਡੇ ਗਲ ਪੈ ਗਏ।
ਗਲ ਪੈਣ ਦੇ ਬਾਵਜੂਦ ਅਸੀਂ ਘਰ ਭੱਜ ਕੇ ਘਰ ਨੂੰ ਆਏ ਤੇ ਉਹ ਬਨੇਰੇ ਤੋਂ ਸਾਹਮਣੇ ਇਹਨਾਂ ਫੇਰ ਸਾਡੇ ਤੇ ਗੋਲੀ ਚਲਾਉਣੀ ਸ਼ੁਰੂ ਕਰ ਦਿੱਤੀ। ਇਹਦੇ ਵਿੱਚ ਇੱਕ ਬੋਬੀ ਸਿੰਘ ਸੀ, ਸਨ of Mukhtiar Singh C, Mewa Singh son of Mukhtiar Singh, Balwinder Singh ਉਰਫ ਮੁੰਸ਼ੀ, ਜੋ ਕਿ ਮੈਂ ਕੱਲ ਉਹਦਾ ਥੋੜਾ ਜਿਹਾ ਪਰਚੇ ਦੇ ਵਿੱਚ ਨਾਮ ਹੀ ਗਲਤ ਲਿਖਾ ਬੈਠਾ, ਨਿਸ਼ਾਨ ਸਿੰਘ ਲਿਖਾ ਬੈਠਾ ਸੀ, ਉਹਦਾ ਨਾਂ ਸਿੱਧਾ ਬਲਵਿੰਦਰ ਸਿੰਘ ਉਰਫ ਮੁੰਸ਼ੀ ਸੀ। ਇੱਕ ਬਿੱਕਰ ਸਿੰਘ ਸੀ, ਸੰਨੀ ਸਿੰਘ ਸੀ, ਸੇਵਾ ਸਿੰਘ ਸੀ ਤੇ ਇੱਕ ਕਰਨ ਸਿੰਘ ਸੀ। ਇਹਨਾਂ ਦੇ ਇੱਕ ਸੁੱਖਾ ਸਿੰਘ ਸੀ, ਸਨ of ਬੋਹੜ ਸਿੰਘ ਸੀ। ਇਹਨਾਂ ਸੰਨੀ ਸਿੰਘ, ਮੇਵਾ ਸਿੰਘ, ਸੇਵਾ ਸਿੰਘ ਤੇ ਬੋਬੀ ਸਿੰਘ, ਇਹ ਚਾਰੇ ਭਰਾ ਏ।
ਇੱਕ ਭੂਟੋ
ਬਲਵਿੰਦਰ ਸਿੰਘ ਸਨ of Janu Singh, ਇਹਨਾਂ ਨੇ 7-8 ਨੇ ਸਾਡੇ ਤੇ ਹਮਲਾ ਕੀਤਾ।
ਭੂਟੋ।
ਨਾਲ ਇੱਕ ਕੁੜੀ ਸੀ, ਉਹਨੇ ਸਾਡੇ ਨਾਲ ਇੱਟ ਰੋੜੇ ਦੀ ਬਰਸਾਤ ਕਰਦੀ ਰਹੀ, ਬਹੁਤ ਰੋੜਾ ਇਹਨਾਂ ਕੀ ਚਲਾਇਆ। ਜੋ ਅਸੀਂ ਭੱਜ ਕੇ ਆਪਦੀ ਬਚਣ ਦੀ ਕੋਸ਼ਿਸ਼ ਕੀਤੀ, ਜਦੋਂ ਅਸੀਂ ਭੱਜ ਕੇ ਗਲੀ ਦੇ ਵਿੱਚ ਐਂਟਰੀ ਕਰਨ ਦੇ, ਇਹਨਾਂ ਉਧਰ ਦੀ ਘਰ ਦੀ ਬੈਕ ਸਾਈਡ ਤੇ ਭੱਜ ਕੇ ਇਹਨਾਂ ਬਨੇਰੇ ਤੇ ਚੜ੍ਹ ਕੇ ਗੋਲੀਆਂ ਚਲਾਈਆਂ। ਉਹਦੇ ਵਿੱਚ ਇੱਕ ਮੇਰੇ ਕੋਲ ਮੌਜੂਦਾ ਵੀਡੀਓ ਵੀ ਆ, ਜੋ ਮੇਰੀ ਵਾਈਫ ਸੀ ਉਹ ਵੀਡੀਓ ਬਣਾ ਰਹੀ ਸੀ। ਇਹਨਾਂ ਕਿ ਉਹ ਕੋ ਫਰੰਟ ਕੈਮਰੇ ਦੀ ਵੀਡੀਓ ਬਣ ਗਈ ਤੇ ਉਹ ਬੈਕ ਸਾਈਡ ਤੇ ਹਰਫਲੀ ਕੋ ਕੈਮਰਾ ਨਹੀਂ ਹੋਇਆ ਤੇ ਉਹਨਾਂ ਤੋਂ ਵੀਡੀਓ ਬਣਾਈ, ਗੋਲੀ ਵੱਜਦੀ ਦੀ ਨਜ਼ਰ ਵੀਡੀਓ ਵਿੱਚ ਆਉਂਦੀ ਆ, ਉਹ ਮੇਰੀ ਵਾਈਫ ਦੇ ਜਦੋਂ ਗੋਲੀ ਲੱਗਣ ਦੀ ਆ। ਮੈਂ ਪ੍ਰਸ਼ਾਸਨ ਤੇ ਸਾਰੇ ਵੀਰਾਂ ਨੂੰ, ਭੈਣਾਂ ਨੂੰ ਇਹੋ ਬੇਨਤੀ ਕਰਦਾ ਕਿ ਮੇਰੀ ਮੰਗ ਇਹੋ ਹੀ ਆ ਕਿ ਇਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕੀਤਾ ਜਾਵੇ ਤੇ ਇਹਨਾਂ ਦੇ ਜਲਦ ਤੋਂ ਜਲਦ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਮੇਰੀ ਇਹੋ ਹੀ ਸਰਕਾਰ ਅੱਗੇ ਤੇ ਆਉਣ ਵਾਲੀ ਸਰਕਾਰ, ਜਿਹੜੀ ਸਰਕਾਰ ਦੇ ਅੱਗੇ ਬੇਨਤੀ ਆ ਕਿ ਮੇਰੀ ਛੇਤੀ ਤੋਂ ਛੇਤੀ ਸੁਣਵਾਈ ਹੋਵੇ।
ਸਰ, ਜੋ ਗੱਲ ਕੀਤੀ ਜਾਵੇ ਤਾਂ ਇੱਕ ਤੁਹਾਡੇ ਬੱਚੇ ਦੀ ਵੀ ਮੌਤ ਹੋਈ ਹੈ ਜੋ ਗਰਭ ਦੇ ਵਿੱਚ ਸੀ, ਤਾਂ ਕਿੰਨੀ ਚਿਰ ਹੋ ਗਈ ਮੈਰਿਜ ਨੂੰ, ਤਾਂ ਕਿੰਨੇ ਚਿਰ ਪਿੱਛੋਂ ਜਿਹੜੀ ਇਹ ਖੁਸ਼ੀ ਆਉਣ ਵਾਲੀ ਸੀ?
2 ਮਹੀਨੇ ਇਹ 7 ਸਾਲਾਂ ਬਾਅਦ।
ਸਾਰੇ ਮੇਰੇ ਕੋਈ 2018-19 ਦੇ ਵਿੱਚ ਮੇਰਾ ਸ਼ਾਦੀ ਹੋਈ, ਉਦੋਂ ਤੋਂ ਮੈਂ ਇਹ ਚੀਜ਼ ਤੋਂ ਤਰਸਦਾ ਆਉਂਦਿਆ ਸੀ, ਪਰ ਮੇਰੀ ਰੱਬ ਨੇ ਐਰਕੀ ਸੁਣੀ ਸੀ। ਕੋਈ 2-2.5 ਮਹੀਨੇ, 2 ਕੁ ਮਹੀਨੇ ਹੋਏ ਮੈਂ ਇਹ ਚੀਜ਼ ਨੂੰ ਤਰਸਦਾ ਤਰਸਦਾ, ਬਾਕੀ ਮੈਨੂੰ ਆਹ ਖੁਸ਼ੀ ਦਾ ਮੌਕਾ ਮਿਲਿਆ ਸੀ 2 ਮਹੀਨਿਆਂ ਤੋਂ।
ਤਾਂ ਪਰਿਵਾਰ ਇੱਥੇ ਕਾਫੀ ਗਮਗੀਨ ਮਾਹੌਲ ਹੈ, ਕਿਉਂਕਿ ਇੱਕ ਜਿਹਨੇ ਬੱਚੇ ਨੇ ਦੁਨੀਆ ਤੇ ਆਉਣਾ ਸੀ ਉਹ ਪਹਿਲਾਂ ਹੀ ਰੁਖਸਤ ਹੋ ਗਿਆ। ਤਾਂ ਇੱਥੇ ਹੋਰ ਮਾਤਾ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਹਾਂਜੀ ਮਾਤਾ ਜੀ, ਕੀ ਕਹੋਗੇ ਜਿਹੜਾ ਇਹ ਦੁਖਦ ਘਟਨਾ ਵਾਪਰੀ, ਆਖਿਰ ਐਡੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ? ਤਾਂ ਦੱਸਿਆ ਜਾ ਰਿਹਾ ਕਿ ਇਸ ਤੋਂ ਪਹਿਲਾਂ ਵੀ ਆਰੋਪੀਆਂ ਵੱਲੋਂ ਅਜਿਹੀ ਘਟਨਾ ਨੂੰ ਦਿੱਤਾ ਗਿਆ ਹੈ ਅੰਜਾਮ, ਤਾਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਮੈਂ ਇਹੋ ਮੰਗ ਕਰਦੀ ਆ ਵੀ ਇਹਨੂੰ ਬੋਬੀ ਨੂੰ ਫਾਂਸੀ ਹੋ ਜਾਵੇ। ਮੈਂ ਇਹਨੂੰ ਵੇਖਣਾ ਨਹੀਂ ਚਾਹੁੰਦੀ ਵੀ। ਇਹਨੂੰ ਫਾਂਸੀ ਤੋਂ ਜਲਦ ਤੋਂ ਜਲਦ ਇਹਨੂੰ ਫਾਂਸੀ ਦਿੱਤੀ ਜਾਵੇ। ਇਹਨੇ ਅੱਗੇ ਵੀ ਬੜੇ ਕਤਲ ਕੀਤੇ, ਦੋ ਮੇਰੇ ਘਰ ਦੇ ਕਰ ਗਿਆ ਵਾ। ਇਹਨੂੰ ਫਾਂਸੀ ਦਿੱਤੀ ਜਾਵੇ। ਮੈਂ ਇਹਨੂੰ ਵੇਖਣਾ ਨਹੀਂ ਬੋਬੀ ਨੂੰ ਚਾਹੁੰਦੀ। ਹੋਰ ਮੇਰੀ ਕੋਈ ਮੰਗ ਨਹੀਂ, ਬੋਬੀ ਮੈਨੂੰ ਨਾਲੇ ਹੀ ਨਹੁੰ ਦੇ ਪਾਉਣਾ ਚਾਹੀਦਾ ਵਾ।
ਮੇਰੀ 2 ਸਾਲਾਂ ਦੀ ਨੂੰਹ ਨੂੰ 7 ਸਾਲਾਂ ਬਾਅਦ ਮੇਰੀ ਨੂੰਹ ਨੇ 2 ਮਹੀਨੇ ਦਾ ਉਹਦੇ ਵਿੱਚ ਬੱਚਾ ਵਾ। ਮੈਨੂੰ ਇਹਨੂੰ ਜਲਦ ਤੋਂ ਜਲਦ ਇਹਦੀ ਮੌਤ ਮੈਨੂੰ ਨਾਲੇ ਚਾਹੀਦੀ ਆ।
ਸੋ ਮਨਪ੍ਰੀਤ, ਗੱਲ ਕੀਤੀ ਜਾਵੇ ਤਾਂ ਭਾਵੁਕ ਪਲ ਹੈ ਤੇ ਕਿਤੇ ਨਾ ਕਿਤੇ ਪਰਿਵਾਰ ਵੱਲੋਂ ਜਿਹੜਾ ਕਿ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਕਿ ਲਗਾਤਾਰ ਇਹੀ ਕਿਹਾ ਜਾ ਰਿਹਾ ਹੈ ਕਿ ਜਿਹੜਾ ਕਿ ਮੁਲਜ਼ਮ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਤਾਂ ਇਹਨਾਂ ਵੱਲੋਂ ਦੱਸਿਆ ਗਿਆ ਕਿ ਇਸ ਤੋਂ ਪਹਿਲਾਂ ਵੀ ਬੋਬੀ ਨਾਮਕ ਵਿਅਕਤੀ ਵੱਲੋਂ ਕਤਲ ਦੀ ਘਟਨਾ ਨੂੰ ਇੱਕ ਅੰਜਾਮ ਦਿੱਤਾ ਗਿਆ ਸੀ।
ਹਾਂ ਸਰ, ਉਹ ਮੈਨੂੰ ਪਤਾ।
ਪੁਲਿਸ ਹੁਣ ਵੀ ਜਿਹੜੀ ਇਹ ਬਸਤੀ ਹੈ ਇਸ ਦੇ ਚੱਪੇ ਚੱਪੇ ਦੇ ਬਾਹਰ ਪੁਲਿਸ ਤਾਇਨਾਤ ਹੈ ਤੇ ਲਗਾਤਾਰ ਘਰ ਦੇ ਵਿੱਚ ਛਾਪੇਮਾਰੀ ਕਰ ਰਹੀ ਹੈ। ਪੁਲਿਸ ਤਾਂ ਬਿਆਨ ਦਰਜ ਕਰ ਲਏ ਗਏ ਨੇ। ਫਿਲਹਾਲ ਜਿਹੜੇ ਮੁਲਜ਼ਮ ਨੇ ਉਹ ਆਪੋ ਆਪਣੇ ਘਰਾਂ ਨੂੰ ਜਿੰਦਰੇ ਲਾ ਕੇ ਫਰਾਰ ਨੇ। ਤਾਂ ਪੁਲਿਸ ਦਾ ਕਹਿਣਾ ਹੈ ਕਿ ਜਲਦ ਮੁਲਜ਼ਮਾਂ ਤੱਕ ਪਹੁੰਚ ਕੇ ਪਰਿਵਾਰ ਨੂੰ ਜਿਹੜਾ ਕਿ ਇਨਸਾਫ ਦਿੱਤਾ ਜਾਵੇਗਾ। ਜੀ ਬਿਲਕੁਲ, ਇਹ ਪਰਿਵਾਰ ਤੋਂ ਹੀ ਜਾਣਦੇ ਹਾਂ। ਸਰ, ਕਿਵੇਂ ਦੇਖਦੇ ਹੋ ਜਿਹੜੀ ਪੁਲਿਸ ਦੀ ਕਾਰਗੁਜ਼ਾਰੀ ਹੈ ਹੁਣ ਤੱਕ ਦੀ, ਉਸ ਤੋਂ ਕਿ ਕਿੰਨੇ ਕੁ ਸੰਤੁਸ਼ਟ ਜੋ ਕਿ ਜਿਹੜੀ ਪੁਲਿਸ ਹੁਣ ਤੱਕ ਕਾਰਵਾਈ ਕਰ ਰਹੀ ਹੈ, ਕਿ ਤੁਸੀਂ ਉਸ ਤੋਂ ਸੰਤੁਸ਼ਟ ਜਾਪਦੇ ਹੋ?
ਸਰ, ਸਾਨੂੰ ਕੁਝ ਜਿਹੜੇ ਇਹਨਾਂ ਦੇ ਸਰ ਸੁਖਵਿੰਦਰ ਸਿੰਘ, ਇਹ ਸਬ ਇੰਸਪੈਕਟਰ ਆ ਸਰ, ਉਹ ਕਹਿਣ ਤੇ ਦੇ ਸਾਨੂੰ ਵੀ ਅਸੀਂ ਰੇਡ ਥਾਂ ਥਾਂ ਤੇ ਰੇਡਾਂ ਕਰ ਰਹੇ ਆ। ਸਰ, ਇੱਕ ਰੇਡ ਤੇ ਗਏ ਸੀ, ਹਾਂਜੀ, ਉੱਥੋਂ ਕੁਛ ਨਹੀਂ ਮਿਲਿਆ। ਬਟ ਮੈਂ ਇਹੋ ਚਾਹੁੰਦਾ, ਮੈਨੂੰ ਇਹ ਗੱਲ ਦਾ ਉਮੀਦ ਆ ਕਿ ਜਿੰਨਾ ਤੱਕ ਮੈਂ ਸੰਸਕਾਰ ਨਹੀਂ ਕਰਦਾ ਉਹਨਾਂ ਤੱਕ ਇਹ ਭੱਜ ਦੌੜ ਕਰਨਗੇ। ਇਸ ਤੋਂ ਅਗਲੇ ਦਿਨਾਂ ਤੱਕ ਮੈਨੂੰ ਇਹ ਮੈਂ ਯਕੀਨ ਤੇ ਵਿਸ਼ਵਾਸ ਨਾਲ ਆਨਾ ਵਾਂ ਵੀ ਇਹ ਕੰਮ ਠੰਡਾ ਪੈ ਜਾਣਾ, ਇਹਨਾਂ ਕੋਈ ਕਾਰਵਾਈ ਨਹੀਂ ਹੋਣੀ, ਕੋਈ ਸੁਣਵਾਈ ਨਹੀਂ ਹੋਣੀ। ਇਹ ਤੋਂ ਮੈਂ ਇਹੋ ਹੀ ਪ੍ਰਸ਼ਾਸਨ ਤੋਂ ਸਭ ਤੋਂ ਮੰਗ ਇਹੋ ਚਾਹੁੰਦਾ ਵਾਂ ਵੀ ਜਲਦ ਤੋਂ ਜਲਦ ਇਹਨਾਂ ਨੂੰ ਅਰੈਸਟ ਕੀਤਾ ਜਾਵੇ। ਇਹਨਾਂ ਤੇ ਇੱਕ 302 ਦਾ ਪਹਿਲਾ ਪਰਚਾ ਵੀ ਹੈਗਾ ਵਾ ਤੇ 2023 ਦੇ ਵਿੱਚ ਕੋਈ ਕਤਲ ਹੋਇਆ ਸੀ। ਕਤਲ ਦੇ ਵਿੱਚ ਇਹ ਵੀ ਇੱਕ ਬਿੱਕਰ ਸਿੰਘ ਹੀ ਜਿਹੜਾ ਇਹ ਪਰਚੇ 'ਚ ਹੋਣ ਵਾਲੇ ਪਰਚੇ 'ਚ ਵੀ ਨਾਲ ਸੀ, ਬਿੱਕਰ ਸਿੰਘ ਸਨ of Sukha Singh ਤੇ ਬੋਬੀ ਸਿੰਘ ਸਨ of Mukhtiar Singh. ਇਹ ਪਹਿਲੇ ਵੀ 302 ਦੇ ਮੁਕੱਦਮੇ ਦੇ ਵਿੱਚ ਦਰਜ ਆ ਸਰ। ਉਹ ਤੁਸੀਂ FIR ਤਾਂ ਇਹ ਦੇਖ ਸਕਦੇ ਜੋ, ਇਹ ਉਦੋਂ ਵੀ ਦਰਜ ਸੀ। ਕੁਝ ਹੋਰ ਵੀ ਇਹਨਾਂ ਤੇ ਪਿਸਟਲਾਂ ਦੇ ਤੇ ਪਰਚੇ ਹੋਰ ਵੀ ਹੈਗੇ ਆ। ਸਾਰੇ ਪਰਚੇ ਇਹਨਾਂ ਤੇ ਵਾਰਦਾਤਾਂ ਦੇ ਪਰਚੇ ਆ ਸਰ। ਮੈਂ ਤਾਂ ਰਿਕਵੈਸਟ ਇਹੋ ਚਾਹੁੰਦਾ ਕਿ ਇਹਨਾਂ ਜਲਦ ਤੋਂ ਜਲਦ ਅਰੈਸਟ ਕੀਤਾ ਜਾਵੇ।
ਸੋ ਮਨਪ੍ਰੀਤ, ਬਿਲਕੁਲ ਪਰਿਵਾਰ ਦਾ ਕਹਿਣਾ ਹੈ ਕਿ ਫਿਲਹਾਲ ਤਾਜ਼ਾ ਤਾਜ਼ਾ ਘਟਨਾਕ੍ਰਮ ਘਟਿਆ ਹੈ ਤਾਂ ਅਜੇ ਤਾਂ ਪੁਲਿਸ ਲਗਾਤਾਰ ਛਾਪੇਮਾਰੀ ਕਰ ਰਹੀ ਹੈ, ਪਰ ਪਰਿਵਾਰ ਕਿਤੇ ਨਾ ਕਿਤੇ ਕਹਿ ਰਿਹਾ ਕਿ ਜਦੋਂ ਥੋੜਾ ਠੰਡਾ ਮਤਲਬ ਹੋ ਜਾਏਗਾ, ਦਿਨ ਬੀਤ ਜਾਏਗੇ, ਤਾਂ ਪਰਿਵਾਰ ਦਾ ਕਹਿਣਾ ਕਿ ਕਿਤੇ ਨਾ ਕਿਤੇ ਉਹ ਠੰਡੇ ਬਸਤੇ ਦੇ ਵਿੱਚ ਗੱਲ ਫੇਰ ਪੈਂਦੀ ਨਜ਼ਰ ਆਵੇਗੀ।